ਕਬਾੜੀਆ ਜੋ ਚੀਜ਼ ਚੁੱਕ ਕੇ ਖੜੇਗਾ ਨਾ, ਉਹ ਪੈਸੇ ਉਹਨੂੰ ਹੱਥੋਂ ਦੇਣੇ ਪੈਣਗੇ।
ਅੱਛਾ ਜੀ।
ਹਾਂਜੀ ਜੀ।
ਮਤਲਬ ਉਸ ਜਿਹੜੀ ਸੀਮਟ ਦੀਆਂ ਟੁੱਟੀਆਂ ਟੀਨਾਂ ਹੈ, ਉਹਦੇ ਤੇ ਚੋਰੀ ਕੀਤਾ, ਉਹਦੇ ਤੇ ਪਰਚਾ ਦਰਜ ਹੋ ਗਿਆ।
ਸੀਮੈਂਟ ਦੀਆਂ ਟੁੱਟੀਆਂ ਟੀਨਾਂ ਨੇ। ਜੀ। ਹਾਂਜੀ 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 ਸਟੈਪ ਵਨ ਹੋਇਆ ਹਲੇ, ਹਲੇ ਸਟੈਪ ਟੂ ਥ੍ਰੀ ਬਾਕੀ ਨੇ।
ਅੱਛਾ ਜੀ। ਅੱਛਾ ਜੀ।
ਠੀਕ ਹੈ ਨਾ? ਹਲੇ ਤੇ ਮੱਲਨ ਨੇ ਕਾਲਾ ਕੋਟ ਤੈਅ ਹੀ ਕਰਾਇਆ, ਹਲੇ ਪਾਇਆ।
ਅੱਛਾ ਜੀ। ਹੁਣ
ਤੇ ਪੁਲਿਸ ਨੂੰ ਪਤਾ ਨਹੀਂ ਗਾਂਧੀ ਵਾਲੀਆਂ ਐਨਕਾਂ ਚੜ੍ਹ ਗਈਆਂ, ਉਹਨਾਂ ਨੂੰ ਚੋਰੀ ਵਿਖੀ ਨਹੀਂ। ਮੈਂ Punjab ਸਰਕਾਰ ਨੂੰ ਰਿਕੁਐਸਟ ਕਰਦਾ ਕਿ ਇਹ ਜਿਹੜੇ ਬੰਦਿਆਂ ਦਾ ਹੁਣ ਮੈਂ ਨਾਂ ਲੈਣ ਲੱਗਾ, ਇਹਨਾਂ ਨੂੰ ਸੱਦਿਓ, ਸੱਦ ਕੇ ਵੀ ਕੰਧ ਦੇ ਪਿੱਛੇ ਇਹਨਾਂ ਨੂੰ ਕਿਵੇਂ ਦਿਖਦਾ ਤੇ ਮੋੜ ਕੱਟ ਕੇ ਕਿਵੇਂ ਦਿਖਦਾ, ਇਹ ਵਾਲੀ ਟੈਕਨੋਲੋਜੀ ਇਹਨਾਂ ਕੋਲ ਸਿੱਖਣੀ ਹੈ ਤੇ Punjab ਪੁਲਿਸ ਨੂੰ ਸਿਖਾਣੀ ਹੈ। ਗਿਆ ਇਹ ਹੁਣ ਦੋਸ਼ੀਆਂ ਦੀ ਸੂਚੀ 'ਚ ਆ ਗਿਆ, ਕ੍ਰਾਈਮ ਰਜਿਸਟਰ 'ਚ ਆ ਗਿਆ ਔਰ ਇਹ ਕ੍ਰਾਈਮ ਕ੍ਰਿਮੀਨਲ ਬਣ ਗਿਆ ਔਰ ਇਹ ਦੋਸ਼ੀ ਤਾਂ ਅੱਜ ਹੈਗਾ ਹੀ ਹੈ ਨਾ।
Voice_of_punjab ਤੁਹਾਡਾ ਸਵਾਗਤ ਹੈ, ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। ਅਕਸਰ ਹੀ ਅਸੀਂ ਸੁਣਦੇ ਹਾਂ ਕਿ Punjab ਪੁਲਿਸ ਕਈ ਵਾਰੀ ਕੰਮ ਨਹੀਂ ਕਰਦੀ ਜਾਂ ਕਈ ਵਾਰ ਕੇਸ ਨਹੀਂ ਕਰਦੀ, ਪਰ ਜਦੋਂ ਅਦਾਲਤ ਦੀ ਗੱਲ ਆਉਂਦੀ ਹੈ ਤਾਂ ਅਦਾਲਤ ਅਜਿਹੇ ਫੈਸਲੇ ਸੁਣਾ ਦਿੰਦੀ ਹੈ ਜਿਹਨੂੰ ਸੁਣ ਕੇ ਤੁਸੀਂ ਦੰਗ ਰਹਿ ਜਾਓਗੇ। ਹੁਣ ਵੀ ਮੈਂ ਅਜਿਹੇ ਫੈਸਲੇ ਦੇ ਲਈ ਇੱਕ ਖਬਰ ਕਰ ਰਿਹਾ ਹਾਂ। ਇਸ ਖਬਰ ਦੇ ਵਿੱਚ ਇੱਕ ਮੈਨੂੰ ਲੱਗਦਾ ਸ਼ਾਇਦ ਪੰਜ ਸੌ ਰੁਪਏ ਦੀ ਟੀਨ ਹੋਏਗੀ ਜਿਸ ਨੂੰ ਚੋਰੀ ਕੀਤਾ ਤੇ ਉਸ ਦੇ ਲਈ ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ, ਚੋਰੀ ਦਾ ਮਾਮਲਾ ਦਰਜ ਕਰ ਦਿੱਤਾ ਗਿਆ। ਮੇਰੇ ਨਾਲ ਮੌਜੂਦ ਹੈ ਡਾਕਟਰ ਐਡਵੋਕੇਟ ਸੁਨੀਲ ਮੱਲਨ ਜੀ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ। ਇਹ ਜਿਹੜੇ ਤੁਸੀਂ ਦੱਸ ਰਹੇ ਹੋ ਕਿ ਇਹ ਜਿਹੜਾ ਮਾਮਲਾ ਕਦੋਂ ਦਾ ਹੈ, ਕੀ ਮਾਮਲਾ ਹੈ, ਕਿ ਐਫ ਆਈ ਆਰ ਕਿਹਦੇ ਖਿਲਾਫ ਦਰਜ ਹੋਈ?
ਭਾਜੀ, ਤੁਸੀਂ ਪੰਜ ਸੌ ਰੁਪਇਆ ਗਲਤ ਗੱਲ ਕਹੀ ਹੈ।
ਅੱਛਾ, ਪੰਜ ਸੌ ਨਹੀਂ ਹੈ, ਸੌਰੀ।
ਕਬਾੜੀਆ ਜੋ ਚੀਜ਼ ਚੁੱਕ ਕੇ ਖੜੇਗਾ ਨਾ, ਉਹ ਪੈਸੇ ਉਹਨੂੰ ਹੱਥੋਂ ਦੇਣੇ ਪੈਣਗੇ।
ਅੱਛਾ ਜੀ।
ਹਾਂਜੀ ਜੀ।
ਮਤਲਬ ਉਸ ਜਿਹੜੀ
ਸੀਮੈਂਟ ਦੀਆਂ ਟੁੱਟੀਆਂ ਟੀਨਾਂ ਨੇ।
ਸੀਮਟ ਦੀਆਂ ਟੁੱਟੀਆਂ ਟੀਨਾਂ ਹੈ, ਉਹਦੇ ਤੇ ਚੋਰੀ ਕੀਤਾ, ਉਹਦੇ ਤੇ ਪਰਚਾ ਦਰਜ ਹੋ ਗਿਆ।
ਜੀ। ਹਾਂਜੀ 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 ਸੀਮੈਂਟ ਦੀਆਂ ਟੁੱਟੀਆਂ ਟੀਨਾਂ ਨੂੰ ਚੋਰੀ ਕੀਤਾ ਗਿਆ। ਚੋਰੀ ਦੀ ਪਹਿਲਾਂ ਮੈਂ ਦਰਸ਼ਕਾਂ ਨੂੰ ਡੈਫੀਨੇਸ਼ਨ ਸਮਝਾਵਾਂ। ਆਹ ਮੇਰਾ ਪੈਨ ਪਿਆ, ਇਹ ਤੁਹਾਡੀ ਨੀਤ ਖਰਾਬ ਹੋ ਗਈ, ਮੈਂ ਉਲਟ ਲੈਣਾ, ਸੌਰੀ। ਇਹ ਤੁਹਾਡਾ ਪੈਨ ਹੈ, ਮੇਰੀ ਨੀਤ ਖਰਾਬ ਹੋ ਗਈ, ਮੈਂ ਇਹਨੂੰ ਚੁੱਕ ਕੇ ਇੱਥੇ ਰੱਖਤਾ ਹੈ।
ਜੀ।
ਮੈਂ ਸ਼ਾਂਤ ਬੈਠਾ, ਤੁਸੀਂ ਵੀ ਸ਼ਾਂਤ ਬੈਠੇ ਹੋ। ਇਹਨੂੰ ਹੌਲੀ ਜਿਹੀ ਮੈਂ ਮੁੜ ਕੇ ਇੱਥੇ ਰੱਖਤਾ ਹੈ। ਸ਼ਾਇਦ ਤੁਸੀਂ ਭੁੱਲ ਗਏ ਤੇ ਮੈਂ ਹੌਲੀ ਜਿਹੀ ਇਹਨੂੰ ਜੇਬ 'ਚ ਪਾ ਲਿਆ। ਚਲੋ ਜੇਬ ਵਾਲਾ ਕੰਮ ਕੈਂਸਲ ਕਰ ਦਿੰਦੇ, ਮੈਂ ਇਹਨੂੰ ਇਸ ਜਗ੍ਹਾ 'ਤੇ ਰੱਖ ਗਿਆ ਤੇ ਮੈਂ ਆਪ ਵੀ ਬਾਹਰ ਚਲ ਗਿਆ। ਇਹ ਡਿਸਪਲੇਸਮੈਂਟ ਆਫ ਪ੍ਰੋਡਕਟ ਔਰ ਐਨੀ ਐਸੈਟ, ਲਾਅ ਦੀ ਬਰੀਕੀ ਕਹਿੰਦੀ ਡਿਸਪਲੇਸਮੈਂਟ ਆਫ ਐਸੈਟ ਜੇ ਹੋ ਗਈ ਹੈ ਤੇ ਚੋਰੀ ਸਾਬਤ ਹੋ ਗਈ।
ਅੱਛਾ, ਡਿਸਪਲੇ। ਅੱਛਾ ਅੱਛਾ, ਤੇ ਇਸ ਮਾਮਲੇ 'ਚ ਕੀ ਹੋਇਆ?
ਇਸ ਮਾਮਲੇ 'ਚ ਮੇਰੇ ਕਲਾਇੰਟ ਦੀ ਦੁਕਾਨ ਹੈ, ਦੁਕਾਨ ਦੀ ਮੈਂ ਇੱਥੇ ਫੋਟੋ ਵਿਖਾ ਦਿੰਦਾ। ਇਹ ਮੇਰੇ ਕਲਾਇੰਟ ਦੀ ਦੁਕਾਨ ਹੈ, ਕੈਮਰਾਮੈਨ ਨੇੜੇ ਆ ਜਾਣਗੇ ਤੇ ਜ਼ਿਆਦਾ ਵਧੀਆ ਸਮਝਾ ਦਾਂਗਾ।
ਜੀ। ਹਾਂਜੀ, ਆ ਜਾਣਗੇ
ਆ ਜਾਓ, ਇੱਧਰ ਆ ਜਾਓ। ਔਰ ਇਹ ਸਾਰੀ ਦੁਕਾਨ ਮੈਂ ਜਿਹੜਾ ਲਾਲ ਪੇਂਟ ਕਰ ਰਿਹਾ, ਇਹ ਮੇਰੇ ਕਲਾਇੰਟ ਦੀ ਹੈ, ਪਲੱਸ ਹੈ।
ਜੀ। ਜੀ।
ਇਹ ਜਿਹੜੀ ਦੂਸਰਾ ਪਾਸਾ ਹੈ ਕ੍ਰੋਸ ਕੀਤਾ, ਇਹ ਦੋਸ਼ੀਆਂ ਦੀ ਦੁਕਾਨ ਹੈ, ਕੰਧ ਸਾਂਝੀ ਹੈ।
ਜੀ। ਜੀ।
ਛੱਤਾਂ ਵੀ ਸਾਂਝੀਆਂ ਹੋਣਗੀਆਂ।
ਜੀ।
ਇਹ ਜਗ੍ਹਾ ਖਾਲੀ ਹੈ, ਇਹ ਸੜਕ ਹੈ, ਇਹ ਵੀ ਸੜਕ ਹੈ।
ਜੀ।
ਇਹ ਖੰਨਾ ਬੁੱਕ ਡਿਪੂ ਹੈ।
ਜੀ।
ਇਹ ਰਾਮਾ ਬੁੱਕ ਡਿਪੂ ਹੈ ਜੀ।
ਜੀ।
ਇਹ ਰਾਮਾ ਬੁੱਕ ਡਿਪੂ ਜਲੰਧਰ ਦੀ ਗੱਲ ਕਰ ਰਿਹਾ ਮੈਂ।
ਜੀ।
ਇਹ ਦੁਕਾਨਦਾਰ ਨੇ ਇੱਥੋਂ ਨਿਕਲਿਆ, ਇੱਥੋਂ ਇੱਥੇ ਟੀਨਾਂ ਲਾਈਆਂ ਸੀ, ਕਿਉਂਕਿ ਕੰਧ ਨਹੀਂ ਕਰਨ ਦਿੰਦਾ ਸੇਫਟੀ ਲਈ ਖੰਨੇ ਨੂੰ।
ਜੀ। ਜੀ। ਅੱਛਾ, ਕੰਧ ਨਹੀਂ ਕਰਨੀ। ਅੱਛਾ।
ਤੇ ਜਦੋਂ ਸੇਫਟੀ ਲਈ ਨਹੀਂ ਕਰਨ ਦਿੰਦਾ, ਵਿਚਾਰਾ ਆਪਣੀਆਂ ਟੀਨਾਂ ਜੀਆਂ ਲਾ ਕੇ ਜਾਂਦਾ ਹੈ, ਉਹਨੂੰ ਡਰ ਲੱਗਾ ਰਹਿੰਦਾ ਚੋਰੀ ਨਾ ਹੋ ਜੇ। ਇਸ ਬੰਦੇ ਨੇ ਇੱਕ ਜਨਵਰੀ ਦੋ ਹਜ਼ਾਰ ਉੱਨੀ ਨੂੰ,
ਅੱਛਾ, ਇਹ ਛੇ ਸਾਲ ਪੁਰਾਣਾ ਮਾਮਲਾ ਹੈ?
ਹਾਂਜੀ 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 ਹਾਂਜੀ, ਰਾਮਾ ਬੁੱਕ ਡਿਪੂ ਦੇ ਮਾਲਕ ਤੇ ਉਹਦੇ ਗਵਾਹਾਂ ਨੇ ਰਲ ਕੇ ਝੂਠੀਆਂ ਗਵਾਹੀਆਂ ਦਿੱਤੀਆਂ।
ਅੱਛਾ।
ਗਿਆਰਾਂ ਤੋਂ ਲੈ ਕੇ ਚੌਵੀ, ਲਗਭਗ ਤੇਈ ਬੰਦੇ ਅੰਦਰ ਜਾਣੇ ਆ ਹਲੇ ਇੱਕ ਦੀ।
ਇਸ ਕੇਸ ਦੇ ਹਾਲੇ ਇੱਕ ਤੇ ਐਫ ਆਈ ਆਰ ਦਰਜ ਹੋਈ ਹੈ।
ਹਾਂਜੀ ਹਾਂਜੀ। ਉਸ ਤੋਂ ਇਲਾਵਾ ਪੁਲਿਸ ਵਾਲਾ ਵੀ ਹੈ ਔਰ ਪੁਲਿਸ ਦਾ S H O, A S I, ਉਦੋਂ ਜਿਨ੍ਹਾਂ ਨੇ ਝੂਠੀਆਂ ਰਿਪੋਰਟਾਂ ਬਣਾਈਆਂ, ਉਹ ਪਾਰਟੀ ਬਣੇ ਆ, ਉਹ ਜਾਣਗੇ।
ਜੀ।
ਸਟੈਪ ਵਨ ਹੋਇਆ ਹਲੇ, ਹਲੇ ਸਟੈਪ ਟੂ ਥ੍ਰੀ ਬਾਕੀ ਨੇ।
ਅੱਛਾ ਜੀ। ਅੱਛਾ ਜੀ।
ਠੀਕ ਹੈ ਨਾ? ਹਲੇ ਤੇ ਮਤਲਬ ਨੇ ਕਾਲਾ ਕੋਟ ਤੈਅ ਹੀ ਕਰਾਇਆ, ਹਲੇ ਪਾਇਆ।
ਅੱਛਾ ਜੀ, ਹੁਣ ਇਹਦੇ 'ਚ ਫਿਰ ਇਹ ਪੁਲਿਸ ਨੇ ਕਾਰਵਾਈ ਨਹੀਂ ਕੀਤੀ ਸੀਗੀ?
ਹਾਂ, ਇਹਦੇ ਵਿੱਚ ਅਸੀਂ ਇੱਕ ਜਨਵਰੀ ਉੱਨੀ ਨੂੰ ਕੰਪਲੇਂਟ ਦਿੱਤੀ ਪੁਲਿਸ ਨੂੰ ਤੇ ਵੀ ਇੱਦਾਂ ਇੱਦਾਂ, ਲਓ ਫੜੋ ਵੀਡੀਓ ਫੁਟੇਜ, ਆਹ ਵੇਖੋ ਸਾਰੇ ਸਬੂਤ।
ਜੀ।
ਤੇ ਪੁਲਿਸ ਨੂੰ ਪਤਾ ਨਹੀਂ ਗਾਂਧੀ ਵਾਲੀਆਂ ਐਨਕਾਂ ਚੜ੍ਹ ਗਈਆਂ, ਉਹਨਾਂ ਨੂੰ ਚੋਰੀ ਵਿਖੀ ਨਹੀਂ।
ਅੱਛਾ ਜੀ।
ਉਹਨਾਂ ਨੇ ਕਲੋਜ਼ਰ ਰਿਪੋਰਟ ਬਣਾਤੀ। ਠੀਕ ਹੈ ਜੀ, ਕਲੋਜ਼ਰ ਰਿਪੋਰਟ ਬਣਾਤੀ।
ਜੀ।
ਚਲੋ ਐਸਐਚਓ ਕਲੋਜ਼ਰ ਰਿਪੋਰਟ ਬਣਾ ਸਕਦਾ ਹੈ, ਪੈਸੇ ਖਾ ਗਿਆ ਜਾਂ ਕੀ ਕਰ ਗਿਆ ਰੱਬ ਜਾਣੇ, ਜਾਂ ਉਹਨੂੰ ਦਿਖਿਆ ਕੁਛ ਨਹੀਂ, ਕਿਉਂ ਨਹੀਂ ਦਿਖਿਆ, ਉਹਦਾ ਰੀਜ਼ਨ ਉਹ ਆਪ ਹੀ ਦੱਸੇਗਾ। ਫਿਰ ਅਸੀਂ ਚੀਫ ਸੈਕਟਰੀ ਨੂੰ ਦਿੱਤੀ ਚਿੱਠੀ, ਫਿਰ ਅਸੀਂ ਡੀਜੀਪੀ Punjab ਪੁਲਿਸ ਨੂੰ ਦਿੱਤੀ, A D G P crime, director bureau of investigation ਨੂੰ ਦਿੱਤੀ, ਆਈਜੀ ਈਓ ਵਿੰਗ ਨੂੰ ਦਿੱਤੀ, ਕਮਿਸ਼ਨਰ ਆਫ ਪੁਲਿਸ ਜਲੰਧਰ ਨੂੰ ਦਿੱਤੀ, ਡਿਪਟੀ ਕਮਿਸ਼ਨਰ ਜਲੰਧਰ ਨੂੰ ਦਿੱਤੀ, ਡਿਸਟ੍ਰਿਕਟ ਅਟਾਰਨੀ ਨੂੰ ਵੀ ਚਿੱਠੀ ਭੇਜੀ, ਏਡੀਸੀਪੀ ਵਨ Punjab ਪੁਲਿਸ ਨੂੰ ਭੇਜੀ।
ਜੀ। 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 ਜੀ।
ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਏਸੀਪੀ ਨਾਰਥ ਤੁਹਾਡੇ Punjab ਪੁਲਿਸ ਜਲੰਧਰ ਨੂੰ ਭੇਜੀ, ਐਸਐਚਓ ਡਿਵੀਜ਼ਨ ਨੰਬਰ ਤਿੰਨ ਉਹਨਾਂ ਨੂੰ ਵੀ ਭੇਜੀ।
ਜੀ।
ਇਹਨਾਂ ਸਾਰਿਆਂ ਨੇ ਦੋ ਹਜ਼ਾਰ ਉੱਨੀ ਤੋਂ ਲੈ ਕੇ ਹੁਣ ਤੱਕ ਦੀ ਲੜਾਈ ਛੇ ਸਾਲਾਂ ਦੀ ਇਹਨਾਂ ਸਾਰਿਆਂ ਤੇ ਸੀ, ਪਰ ਅਸੀਂ ਮਾਨਯੋਗ ਅਦਾਲਤ ਵਿੱਚ ਕੇਸ ਪਾਤਾ ਸੀ ਉਨੱਤੀ ਅਕਤੂਬਰ ਦੋ ਹਜ਼ਾਰ ਬਾਈ ਨੂੰ, ਤਿੰਨ ਸਾਲ, ਹਾਂ ਦੋ ਸਾਲ ਬਾਅਦ ਜਾਂ ਤਿੰਨ ਸਾਲ ਬਾਅਦ, ਤੇ ਅੱਜ ਤੋਂ ਤਿੰਨ ਕੁ ਸਾਲ ਪਹਿਲਾਂ।
ਤਿੰਨ ਸਾਲ ਬਾਅਦ, ਲਗਭਗ ਲਗਭਗ। ਜੀ।
ਸੋ ਮਾਨਯੋਗ ਅਦਾਲਤ ਵਿੱਚ ਇਹ ਪ੍ਰੋਸੀਜਰ ਸ਼ੁਰੂ ਹੋ ਗਿਆ। ਅਸੀਂ ਉੱਥੇ ਆਪਣੀ ਵੀਡੀਓ ਫੁਟੇਜ ਦਿੱਤੀ, ਅਸੀਂ ਉੱਥੇ ਬਾਕੀ ਐਵੀਡੈਂਸ ਦਿੱਤੀ। ਅੱਛਾ, ਇਹ 'ਚ ਮਜ਼ੇਦਾਰ ਗੱਲ ਪਤਾ ਕੀ ਕੀ ਜੇ, ਇਹ ਸਾਰੇ ਬੰਦਿਆਂ ਨੂੰ ਨਾ ਮੈਂ ਜ਼ਰੂਰ ਮਿਲਣਾ ਤੇ ਇਹਨਾਂ ਨੂੰ ਮੈਂ Punjab ਸਰਕਾਰ ਨੂੰ ਰਿਕੁਐਸਟ ਕਰਦਾ ਕਿ ਇਹ ਜਿਹੜੇ ਬੰਦਿਆਂ ਦਾ ਹੁਣ ਮੈਂ ਨਾਂ ਲੈਣ ਲੱਗਣਾ, ਇਹਨਾਂ ਨੂੰ ਸੱਦਿਓ, ਸੱਦ ਕੇ ਵੀ ਕੰਧ ਦੇ ਪਿੱਛੇ ਇਹਨਾਂ ਨੂੰ ਕਿਵੇਂ ਦਿਖਦਾ ਤੇ ਮੋੜ ਕੱਟ ਕੇ ਕਿਵੇਂ ਦਿਖਦਾ, ਇਹ ਵਾਲੀ ਟੈਕਨੋਲੋਜੀ ਇਹਨਾਂ ਕੋਲ ਸਿੱਖਣੀ ਹੈ ਤੇ Punjab ਪੁਲਿਸ ਨੂੰ ਸਿਖਾਉਣੀ ਹੈ।
ਜੀ। ਮਤਲਬ ਇਹ ਗਵਾਹ ਨੇ ਸਾਰੇ?
ਇਸ ਬੰਦੇ ਇਹਨਾਂ ਚੋਂ ਕਈ ਗਵਾਹਾਂ ਨੂੰ ਆਪਣੇ ਘਰ ਬੈਠਿਆਂ ਦਿਖਿਆ ਕਿ ਸੰਚਿਤ ਨੇ ਚੋਰੀ ਨਹੀਂ ਕੀਤੀ।
ਅੱਛਾ, ਨਹੀਂ ਕੀਤੀ, ਸੰਚਿਤ ਦੇ ਹੱਕ 'ਚ ਗਵਾਹੀ ਦਿੱਤੀ।
ਹਾਂਜੀ, ਯੈਸ, ਸੰਚਿਤ ਉਹ ਕਹਿੰਦੇ ਕੈਮਰਾ ਗਲਤ ਹੈ।
ਅੱਛਾ, ਉਹ ਫਿਰ ਮਤਲਬ ਹੁਣ ਉਹ ਵੀ ਵਿੱਚ ਪਾਰਟੀ।
ਉਹ ਆਪਣੇ ਘਰ ਬੈਠੇ ਆ ਤੇ ਉਹਦੇ ਦੇ ਘਰ ਤੋਂ ਦੁਕਾਨ ਕੋਈ ਬਾਰਾਂ ਤੇਰਾਂ ਮੋੜ ਨੇ। ਭਾਜੀ, ਇਹ ਟੈਕਨੋਲੋਜੀ ਸਿੱਖਣੀ ਹੈ, ਸਾਡੇ ਬੰਦਿਆਂ 'ਚ ਐਡੀ ਤਾਕਤ ਹੈ, ਅਮਰੀਕਾ ਕੈਨੇਡਾ ਫੇਲ ਹੋ ਜਾਣਾ, ਉਹ ਟਰੰਪ ਨੇ ਵੀ ਪਾਗਲ ਹੋ ਜਾਣਾ ਵੀ ਬੰਦੇ ਨੂੰ ਉੱਥੇ ਸੱਦੋ, ਇਹਨਾਂ ਨੂੰ ਯੂ ਐਸ ਸਿਟੀਜ਼ਨਸ਼ਿਪ ਮਿਲ ਜਾਣੀ ਇੱਕ ਮਿੰਟ 'ਚ।
ਅੱਛਾ, ਇਹ ਫਿਰ ਸਾਬਤ ਹੋ ਗਿਆ ਕਿ ਬੰਦੇ ਉੱਥੇ ਨਹੀਂ ਮੌਜੂਦ ਸੀਗੇ?
ਤਾਂ ਹੀ ਤਾਂ ਹੀ ਪਰਚਾ ਹੋਇਆ ਨਾ।
ਨਹੀਂ, ਇੱਕ ਤੇ ਹੋਇਆ ਕਿ ਹੁਣ ਸਾਰਿਆਂ ਤੇ ਹੋਇਆ?
ਹਲੇ ਇੱਕ ਤੇ ਹੋਇਆ।
ਹਾਂ, ਉਹੀ ਨਾ, ਹਾਲੇ ਇੱਕ ਤੇ ਹੋਇਆ।
ਮੈਂ ਦੱਸਣ ਲੱਗਾ ਭਾਜੀ, ਵਾਰੀ ਵਾਰੀ ਹੈ ਨਾ।
ਜੀ
ਇਹਦੇ ਵਿੱਚ ਏਐਸਆਈ ਕੁਲਦੀਪ ਸਿੰਘ ਤੇ ਜਿਹੜਾ ਇਨਵੈਸਟੀਗੇਸ਼ਨ ਅਫਸਰ ਸੀ ਉਸ ਵੇਲੇ ਮੌਕੇ ਦਾ, ਉੱਤੇ ਪਰਚਾ ਹੋਣਾ ਜੇ।
ਜੀ
ਸੰਚਿਤ ਕੁਮਾਰ ਤੇ ਹੋ ਗਿਆ, ਅਰਵਿੰਦਰ ਕੁਮਾਰ ਉਹਦਾ ਬਾਪ, ਉਹਦੇ ਤੇ ਹੋਣਾ ਜੇ, ਪੁੱਤਰ ਗੁਰਦਾਸ ਰਾਮ, ਰਾਮਾ ਬੁੱਕ ਡਿਪੂ।
ਜੀ
ਫਿਰ ਅਮਰਜੀਤ ਸਿੰਘ ਸਨ of Daya Singh, ਇਹ ਰੈਜ਼ੀਡੈਂਟ ਆਫ ਪਤਾ ਨਹੀਂ ਕਿਹੜੀ ਹੈ, ਕਰਾਰਾ ਹੈ ਨਾ, ਮੁਹੱਲਾ ਕਰਾਰਾ।
ਜੀ ਜਲੰਧਰ ਦੇ ਹੀ ਹੈ ਚਲੋ। ਜੀ
ਫਿਰ ਹਰਵਿੰਦਰ ਸਿੰਘ ਸਨ of Santokh Singh, ਇਹ ਸ਼ਿਵ ਵਿਹਾਰ ਦਾ ਬੰਦਾ ਹੈ। ਪਵਨ ਸਰੀਨ ਸਨ of Ashok Sareen, ਇਹ ਨੀਲਮ ਮਹਿਲ ਦਾ ਬੰਦਾ ਹੈ, ਨੀਲਾ ਮਹਿਲ।
ਜੀ ਨੀਲਾ ਮਹਿਲ।
ਫਿਰ ਉਸ ਤੋਂ ਬਾਅਦ ਜੋ ਦੀਪਕ ਜੋਸ਼ੀ ਸਨ of Gopal ਪੱਤੀ ਜੋਸ਼ੀ, ਇਹ ਬੰਦਾ ਪ੍ਰੈਜ਼ੀਡੈਂਟ ਪ੍ਰੈਜ਼ੀਡੈਂਟ ਕਹਿੰਦਾ ਆਪਣੇ ਆਪ ਨੂੰ ਅੱਡਾ ਹੁਸ਼ਿਆਰਪੁਰ ਦਾ, ਇਹ ਵੀ ਹੈਗਾ ਜੇ ਵਿੱਚ ਮਾਹੀਰਾ gate.
ਹੂੰ ਵਿਕਰਮਪੁਰ ਜੀ ਜੀ
Manoj Gandhi son of J R Gandhi, ਇਹ ਵੀ ਪ੍ਰੇਮ ਨਗਰ ਦਾ ਬੰਦਾ ਹੈ। ਜਤਿੰਦਰ ਸਿੰਘ ਸਨ of ਚੁੰਨੀ ਲਾਲ, ਇਹ ਵੀ ਪ੍ਰੇਮ ਨਗਰ ਦਾ ਬੰਦਾ ਹੈ।
ਜੀ
ਆਸ਼ੂ, ਹਾਂਜੀ, ਜਤਿੰਦਰ ਕੁਮਾਰ, ਹਾਂਜੀ, ਸੌਰੀ, ਸਨ of Shri Chunni Lal.
ਜਤਿੰਦਰ ਕੁਮਾਰ, ਹਾਂਜੀ। ਜੀ ਜੀ
ਫਿਰ ਆਸ਼ੂ ਗੁਪਤਾ ਸਨ of Bilas ਰਾਏ, ਇਹ ਚੌਂਕ ਅੱਡਾ ਟਾਂਡਾ ਟਾਂਡਾ ਦਾ ਰਹਿਣ ਵਾਲਾ ਹੈ।
ਜੀ ਜੀ
ਭੁਵਨੇਸ਼ ਕੁਮਾਰ ਬ੍ਰਦਰ ਇਨ ਲਾ ਸੰਚਿਤ ਦਾ ਸਾਲਾ ਜਾਂ ਜੀਜਾ, ਪਤਾ ਨਹੀਂ ਕੌਣ ਹੈ, ਸੰਚਿਤ ਕੁਮਾਰ ਉਹ ਨਾਲ ਸੀ।
ਅੱਛਾ ਹੂੰ
ਗੁਰਮੀਤ ਸਿੰਘ ਕੇਅਰ ਆਫ ਮੰਨੀ ਢਾਬਾ, ਇਹ ਸੀ।
ਜੀ
ਸ- ਸਤਨਾਮ ਲੱਕੀ ਸਨ of ਸੰਚਿਤ ਕੁਮਾਰ, ਇਹ ਸੀ।
ਜੀ
ਫਿਰ ਸੁਸ਼ੀਲ ਕੁਮਾਰ ਚੱਡਾ ਟਰਾਂਸਪੋਰਟ ਵਾਲੇ, ਕੇਅਰ ਆਫ ਸੰਚਿਤ ਕੁਮਾਰ। ਇਹਦੇ ਵਿੱਚ ਇੱਕ ਬੰਦਾ ਹਲੇ ਰਹਿ ਗਿਆ ਨਾ, ਸੌਰੀ, ਛੇ ਬੰਦੇ ਹੋਰ ਨੇ।
ਜੀ ਅੱਛਾ ਜੀ।
ਜਿਹੜੇ ਬੰਦੇ ਇਹਦੀ ਦੁਕਾਨ ਤੇ ਕੰਮ ਕਰਦੇ ਸੀ, ਉਹਨਾਂ ਨੇ ਪੁਲਿਸ ਦੀਆਂ ਵਰਦੀਆਂ ਪਾ ਕੇ ਵੀ ਫੋਟੋਆਂ ਖਿਚਾ ਕੇ ਫੇਸਬੁੱਕ ਤੇ ਪਾਇਆ ਮਾਲ।
ਉਹ ਕੀ ਜੀ?
ਉਹ ਭਾਜੀ, ਮੈਂ ਪੁਲਿਸ ਦੀ ਵਰਦੀ ਪਾ ਕੇ ਫੇਸਬੁੱਕ ਤੇ ਪਾਦਾ, ਮੈਂ ਇੰਸਪੈਕਟਰ ਹਾਂ, ਤੇ ਇਨਪਰਸੋਨੇਸ਼ਨ ਹੈਗੀ ਹੈ, ਇਸ ਧਾਰਾ ਇੱਕ ਸੌ ਸੱਤ 'ਚ ਉੱਤੇ ਪਰਚਾ ਹੁੰਦਾ।
ਅੱਛਾ ਜੀ।
ਉਹ ਹਲੇ ਸੈਕੰਡ ਫੇਸ ਹੈ, ਉਹ ਮਸਾਲਾ ਪਿਆ ਸਾਡੇ ਕੋਲ।
ਉਹ ਚਲੋ ਅਲੱਗ ਨਹੀਂ, ਵੈਸੇ ਵੀ ਉਹ ਅਲੱਗ ਕੇਸ ਹੈ। ਇਸ ਕੇਸ ਦੇ ਵਿੱਚ ਹੁਣ ਜਿਹੜੇ ਤੁਸੀਂ ਬਾਰਾਂ ਨਾਮ ਗਿਣਾਏ ਨੇ, ਇਹ ਸਾਰੇ ਗਵਾਹ ਨੇ ਵਿੱਚ
ਆਹ ਅਲੱਗ ਕੇਸ। ਹਾਂ, ਅ, ਸੰਚਿਤ ਤੋਂ ਦੀ ਦੇ ਹੱਕ 'ਚ ਜਿਨ੍ਹਾਂ ਨੇ ਗਵਾਹੀ ਦਿੱਤੀ, ਸਾਂਝੇ ਬਿਆਨ ਦਿੱਤੇ, ਕਈ ਕੁਛ ਕੀਤਾ, ਇਹ ਉਹ ਬੰਦੇ ਨੇ।
ਇਲਾਵਾ?
ਇਹ ਸਾਰੇ ਬੰਦੇ ਡਿੱਕੇ ਜਾਣਗੇ। ਮੈਂ ਧਾਰਾ ਕਿਹੜੀ ਕਿਹੜੀ ਰਿਕੁਐਸਟ ਕੀਤੀ ਸੀ ਉਹ ਦੱਸਾਂ।
ਹਾਂ ਬਿਲਕੁਲ, ਮੈਂ ਵੀ ਉਹੀ ਜੀ।
ਐਪਲੀਕੇਸ਼ਨ ਦਿੱਤੀ ਸੀ ਮੈਂ ਅੰਡਰ ਸੈਕਸ਼ਨ ਇੱਕ ਸੌ ਛਪੰਜਾ ਤਿੰਨ, court to take cognizance of the offence, ਠੀਕ ਹੈ ਜੀ, ਕ੍ਰਿਮੀਨਲ ਕੇਸ 'ਚ।
ਜੀ
ਤੇ ਉਹਦੇ 'ਚ ਮੈਂ ਮੰਗੀ ਸੀ ਤਿੰਨ ਸੌ ਉਨਾਸੀ ਬੀ ਟੂ ਦਿਓ, ਕਿਉਂਕਿ ਰਾਤ ਵੇਲੇ ਦਾ ਮਾਮਲਾ ਹੈ।
ਜੀ ਜੀ
ਤਿੰਨ ਸੌ ਅੱਸੀ ਦਿਓ, ਚਾਰ ਸੌ ਛੱਬੀ, ਚਾਰ ਸੌ ਸਤਾਈ, ਚਾਰ ਸੌ ਇਕਾਹਠ ਰੈਡ ਵਿਦ ਇੱਕ ਸੌ ਵੀਹ ਬੀ ਐਂਡ ਚੌਂਤੀ ਆਫ ਆਈ ਪੀ ਸੀ, ਤੇ ਕੇਸ ਪ੍ਰੋਗਰੈਸ ਮੋਨੀਟਰ ਕਰਨ ਦੀ।
ਜੀ
ਉਸ ਤੋਂ ਇਲਾਵਾ ਜਿਹੜੇ ਪਬਲਿਕ ਸਰਵੈਂਟ ਜਿਹੜੇ ਆਉਂਦੇ ਨੇ ਪੁਲਿਸ ਵਾਲੇ, ਜਿਨ੍ਹਾਂ ਨੇ ਪੈਸੇ ਖਾ ਕੇ ਜਾਂ ਕਿਹੜੀਆਂ ਗਾਂਧੀ ਦੀਆਂ ਐਨਕਾਂ ਲਵਾ ਕੇ ਉਹਨਾਂ ਨੂੰ ਇਹ ਵੀਡੀਓ ਫੁਟੇਜ ਗਲਤ ਲੱਗੀ, ਤੇ ਜਿਹੜੇ ਨਾਲ ਦੇ ਬੰਦੇ ਵੀ ਸੀ, ਇੱਕ ਸੌ ਛਿਆਹਠ A public servant disobeying direction of law, ਇੱਕ ਸੌ ਸਤਾਹਠ public servant framing an incorrect document, ਝੂਠਾ ਕਾਗਜ਼ ਬਣਾਉਣਾ, ਇੱਕ ਸੌ ਸਤੱਤਰ ਫਾਲਸ ਫਰਨਿਸ਼ਿੰਗ ਫਾਲਸ ਇਨਫੋਰਮੇਸ਼ਨ, ਉਹਨਾਂ ਨੇ ਝੂਠੀ ਸੂਚਨਾ ਬਣਾਈ ਹੈ ਨਾ ਕਹਿ ਕੇ ਕਿ ਸੰਚਿਤ ਕੁਮਾਰ ਨੇ ਕੀਤਾ ਹੀ ਕੁਝ ਨਹੀਂ।
ਜੀ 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 ਜੀ
ਦੋ ਸੌ ਸਤਾਰਾਂ public servant disobeying direction of law, ਦੋ ਸੌ ਅਠਾਰਾਂ, ਇੱਕ ਸੌ ਵੀਹ ਬੀ ਚੌਂਤੀ ਔਰ ਸੈਕਸ਼ਨ ਜਿਹੜਾ Punjab ਪੁਲਿਸ ਰੂਲ ਦਾ ਬਾਈ ਪੁਆਇੰਟ ਪੰਜ, ਉਸ ਤੋਂ ਇਲਾਵਾ ਜਿਹੜੀ ਕੋਰਟ ਨਾਲ ਇਹਨਾਂ ਨੇ ਧੋਖੇਧੜੀ ਕੀਤੀ, ਮਤਲਬ ਜਿਹੜੀ ਗਲਤ ਡਾਕੂਮੈਂਟ ਪ੍ਰੋਡਿਊਸ ਕੀਤੇ, ਉਹਦੇ ਧਾਰਾ ਇੱਕ ਸੌ ਤਰਾਨਵੇਂ, ਇੱਕ ਸੌ ਪਚਾਨਵੇਂ, ਇੱਕ ਸੌ ਛਿਆਨਵੇਂ, ਸਤਾਨਵੇਂ, ਇੱਕ ਸੌ ਨੜਿਨਵੇਂ, ਦੋ ਸੌ, ਦੋ ਸੌ ਤਿੰਨ ਆਈਪੀਸੀ।
ਜੀ ਜੀ
ਜੇ ਇੱਕ ਸੌ ਪਚਾਨਵੇਂ ਧਾਰਾ ਲੱਗਦੀ ਹੈ ਜੀ, ਦਸ ਸਾਲ ਕੈਦ ਤੇ ਦਸ ਲੱਖ ਰੁਪਏ ਜੁਰਮਾਨਾ ਹੈ।
ਅੱਛਾ, ਇਹ ਤੁਸੀਂ ਡਿਮਾਂਡ ਕੀਤੀ ਇਹਨਾਂ ਦੇ ਖਿਲਾਫ ਜਿਨ੍ਹਾਂ ਨੇ ਗਵਾਹੀਆਂ ਦਿੱਤੀ ਜਾਂ ਇਹਦੇ 'ਚ ਅ, ਹੈਗੇ ਨੇ?
ਕਿਸੇ ਵੀ ਤਰੀਕੇ ਦੋਸ਼ੀ ਜਾਂ ਦੋਸ਼ੀ ਦੀ ਮਦਦ ਕਰਨੀ ਗੈਰ ਕਾਨੂੰਨੀ ਹੈ ਔਰ ਜਦੋਂ ਤੁਸੀਂ ਇਹ ਕੰਮ ਕਰਦੇ ਹੋ ਤੇ ਡੈਫੀਨੇਟਲੀ ਤੁਹਾਡੇ ਖਿਲਾਫ ਇਹ ਪਰਚੇ ਦਰਜ ਹੁੰਦੇ ਨੇ।
ਜੀ।
ਤੇ ਆਈਓ ਕੁਲਦੀਪ ਸਿੰਘ ਦੇ ਖਿਲਾਫ ਅਸੀਂ ਸਪੈਸ਼ਲ ਤੌਰ ਤੇ ਮੰਗਿਆ। ਤੇ ਉਸ ਤੋਂ ਇਲਾਵਾ ਅਸੀਂ ਥੈਫਟ ਦੀ ਡਾਇਰੀ ਰਿਪੋਰਟ ਵੀ ਕਰਾਈ ਸੀ, ਉਹਦਾ ਵੀ ਲਿਖਿਆ ਹੈ। ਕੰਸੀਡਰ ਕਰੋ, ਇੱਕ ਹੈਲਪਲਾਈਨ ਨੰਬਰ ਇੱਕ ਸੌ ਇਕਿਆਸੀ ਤੇ ਇੱਕ ਜਨਵਰੀ ਦੋ ਹਜ਼ਾਰ ਉੱਨੀ ਨੂੰ diary number J L D C T three zero seven seven six zero eight, dear caller, complaint of theft registered number ਇੰਨਾ ਇੰਨਾ ਇੰਨਾ। ਤੇ ਪੁਲਿਸ ਕੀ ਛਣਕਣੇ ਵਜਾਂਦੀ ਰਹਿ ਗਈ ਫਿਰ?
ਅੱਛਾ, ਹੁਣ ਇਸ ਕੇਸ ਦੇ ਵਿੱਚ ਇੱਕ ਦੇ ਖਿਲਾਫ ਕੋਰਟ ਨੇ ਆਰਡਰ ਦੇ ਦਿੱਤੇ ਨੇ, ਉਹ ਕੀ ਹੈ, ਉਹ ਦੱਸ ਦਿਓ ਹੁਣ ਡਿਟੇਲ 'ਚ।
ਜੀ। ਕੋਰਟ ਨੇ ਕਿਹਾ, ਮੈਂ ਤੁਹਾਨੂੰ ਆਰਡਰ ਪੜ੍ਹ ਕੇ ਸੁਣਾਨਾ, ਮੈਂ ਤੁਹਾਨੂੰ ਇਹਦੀ ਕਾਪੀ ਵੀ ਦਿਆਂਗਾ।
ਜੀ।
Accordingly, accused number twelve Sanchit Kumar is summoned under section three seventy-nine of I P C to appear and answer the allegations level against leveled against him by the complainant. Let the process be issued on the filing of copy of so and so. ਤੇ ਬਾਕੀ ਕੋਰਟ ਦੇ ਆਰਡਰ ਨੇ।
ਜੀ
ਇਹਦੇ ਵਿੱਚ ਉਹਨਾਂ ਨੇ ਉਸ ਤੋਂ ਉੱਪਰਲਾ ਪੈਰਾ ਵੀ ਕਹਾ, admittedly the uh, only article stated to be stolen is a piece of cement sheet and is clearly seen in the photograph and video footage. The, the theft indicate the act of removing a piece of old cement sheet by respondent Bara Sanchit Kumar and keeping it a distance without the consent of the complainant. Displacement ਆ ਗਈ ਨਾ ਜੀ, ਵੀ ਮੇਰੀ ਚੀਜ਼ ਚੁੱਕ ਕੇ ਤੁਹਾਡੀ ਨੌਲੇਜ ਤੋਂ ਬਗੈਰ ਮੈਂ ਇਹਨੂੰ ਕਿਤੇ ਹੋਰ ਰੱਖ ਦੇਵਾਂ ਤੇ ਗਲਤ ਹੈ।
ਜੀ
Therefore, accused twelve is liable to be summoned under section so and so. However, uh, no offense is made out remaining respondent. ਇਹ ਹੁਣ ਜਦੋਂ ਹਲੇ ਪ੍ਰਾਈਮਾ ਫੇਸਾਈ ਜਿਹੜੀ ਸਾਡੀ ਐਲੀਗੇਸ਼ਨ ਆਈ ਹੈ, ਉਹਦੇ 'ਚ ਨੋ ਆਫੈਂਸ ਮੇਡ ਆਊਟ ਹੈ। ਜਦੋਂ ਇਹ ਗਵਾਹੀ ਕਰਾਉਣੀ ਹੈ, ਗਵਾਹੀ ਦੇ ਵਿੱਚ ਫਿਰ ਅਸੀਂ ਦੱਸਣਾ ਵੀ ਆ ਵੇਖੋ ਝੂਠੀ ਗਵਾਹੀ ਆਈ, ਪੁਲਿਸ ਕੋਲ ਫਾਈਲ 'ਚ ਸਾਈਨ ਹੋਏ ਨਾ, ਉਸ ਤੋਂ ਬਾਅਦ ਅਸੀਂ ਤਿੰਨ ਸੌ ਉੱਨੀ ਦੀ ਐਪਲੀਕੇਸ਼ਨ ਦੇ ਕੇ ਬਾਕੀ ਰਗੜਦੇ ਨੇ।
ਅੱਛਾ, ਹੁਣ ਇਹਦੇ 'ਚ ਅ, ਜਿਹੜਾ ਦੋਸ਼ੀ, ਜਿਹੜਾ ਤੁਸੀਂ ਕਹਿ ਰਹੇ ਹੋ ਬਾਰਾਂ ਨੰਬਰ, ਉਹਦੇ ਕੋਲ ਹੁਣ ਕੀ ਰਸਤੇ ਨੇ?
ਭਾਜੀ, ਮੈਂ ਕਿਉਂ ਦੱਸਾਂ?
ਨਹੀਂ, ਆਪਾਂ ਫਿਰ ਵੀ ਕਾਨੂੰਨੀ ਤੋਂ ਕਾਨੂੰਨੀ।
ਜ਼ਮਾਨਤ ਕਰਾਏਗਾ, ਜ਼ਮਾਨਤ ਕਰਾਏਗਾ, ਟ੍ਰਾਇਲ ਫੇਸ ਕਰੇਗਾ, ਪਾਸਪੋਰਟ ਜ਼ਬਤ ਕਰਾਵਾਂਗਾ ਇਹਦੀ।
ਅੱਛਾ ਜੀ।
ਬਾਕੀ ਵੀ ਇਹਦੀ ਜਿਹੜੀ ਕਨਵਿਕਸ਼ਨ, ਜਿਹੜੀ ਅਮ, ਜਿਹੜਾ ਉਹਨੂੰ ਕਹਿੰਦੇ ਨੇ ਰਜਿਸਟਰ ਨੰਬਰ ਉੱਨੀ 'ਚ ਇਹਦਾ ਨਾਂ ਰਜਿਸਟਰ ਕਰਾਵਾਂਗਾ ਬਈ ਦੋਸ਼ੀਆਂ ਦਾ ਰਜਿਸਟਰ ਪੁਲਿਸ ਰੱਖਦੀ ਹੈ, ਇਹਦੀ ਪਾਸਪੋਰਟ ਵੈਰੀਫਿਕੇਸ਼ਨ ਕੈਂਸਲ ਹੋਏਗੀ। ਜੇ ਕੋਈ ਅਸਲਾ ਲਾਇਸੈਂਸ ਗਲਤੀ ਨਾਲ ਲੈ ਲਿਆ, ਉਹ ਕੈਂਸਲ ਕਰਾਵਾਂਗਾ। ਇਹ ਜੋ ਵੀ ਇਹਦੀ ਇਹਨੇ ਫੈਸਿਲਿਟੀਜ਼ ਲਈਆਂ ਹੋਣਗੀਆਂ, ਇਹ ਹੁਣ ਦੋਸ਼ੀਆਂ ਦੀ ਸੂਚੀ 'ਚ ਆ ਗਿਆ, ਕ੍ਰਾਈਮ ਰਜਿਸਟਰ 'ਚ ਆ ਗਿਆ ਔਰ ਇਹ ਕ੍ਰਾਈਮ ਕ੍ਰਿਮੀਨਲ ਬਣ ਗਿਆ ਔਰ ਇਹ ਦੋਸ਼ੀ ਤਾਂ ਅੱਜ ਹੈਗਾ ਹੀ ਹੈ ਨਾ। ਕਨਵਿਕਸ਼ਨ ਜਦੋਂ ਹੋਏਗੀ, ਉਦੋਂ ਕਨਵਿਕਸ਼ਨ ਵੀ ਹੋਏਗੀ।
ਅੱਛਾ, ਇਹ ਛੇ ਸਾਲ ਬਾਅਦ ਤੁਸੀਂ ਐਫ ਆਈ ਆਰ ਦਰਜ ਕਰਾਉਣ ਦੇ ਵਿੱਚ ਕਾਮਯਾਬ ਹੋਏ ਹੋ। ਕਿੰਨਾ ਕੁ ਟਾਈਮ ਲੱਗਿਆ? ਅ, ਕਿੰਨ ਜਿਹੜਾ ਵੀ, ਅ, ਸ਼ਿਕਾਇਤ ਕਰਤਾ ਉਹ ਕਿੰਨਾ ਕੁ ਸਾਥ ਦਿੱਤਾ ਉਹਨੇ?
ਸ਼ਿਕਾਇਤ ਸਾਡਾ ਕਰਤਾ ਸਾਡਾ ਬੜਾ ਸ਼ਰੀਫ ਆਦਮੀ ਹੈ।
ਅੱਛਾ ਜੀ।
ਉਹਨੂੰ ਉਹ ਕੀ ਦੱਸਾਂ ਤੁਹਾਨੂੰ ਮੈਂ, ਬਟ ਇਹ ਹੈ ਕਿ ਮੈਂ ਉਹਨੂੰ ਇੱਕੋ ਗੱਲ ਕਹੀ ਸੀ ਵੀ ਜਾਂ ਤੇ ਸੱਜਣਾ ਲੜਨਾ, ਉਹਦੇ ਘਰ ਜਾ ਕੇ ਮਾਫੀ ਮੰਗ ਲੈ, ਤੇ ਜੇ ਖੜੇਗਾ ਤੇ ਫਿਰ ਮਰਦਾਂ ਵਾਂਗੂ ਖਲੋਤਾ ਰਹੀਂ। ਜਿਨ੍ਹਾਂ ਦੀ ਪਿੱਠ ਨਹੀਂ ਹੁੰਦੀ ਮੈਂ ਉਹਨਾਂ ਨਾਲ ਨਹੀਂ ਤੁਰਦਾ।
ਜੀ।
ਜੇ ਤੂੰ ਰਾਜੀਨਾਮਾ ਵੀ ਕਰਨਾ ਹੋਏਗਾ ਨਾ ਤੇ ਮੈਨੂੰ ਪੁੱਛੇ ਬਿਨਾਂ ਜੇ ਕੀਤਾ ਤੇ ਫਿਰ ਮੇਰੇ ਤੋਂ ਬੁਰਾ ਤੇਰੇ ਵੱਲ ਵੀ ਕੋਈ ਨਹੀਂ, ਕਿਉਂਕਿ ਮੈਂ ਗਲਤ ਬੰਦੇ ਦਾ ਕੇਸ ਲੈ ਕੇ ਖੁਸ਼ ਨਹੀਂ।
ਜੀ। ਅੱਛਾ, ਫਿਰ ਛੇ ਸਾਲ ਦੀ ਲੰਬੀ ਲੜਾਈ ਲੱਗੀ ਲੜਾਈ ਤੁਸੀਂ?
ਆਹ ਚੰਡੀਗੜ੍ਹ ਤੋਂ ਜਲੰਧਰ ਦਾ ਰਸਤਾ ਨਾਪਦੇ ਰਹੇ ਅਸੀਂ। ਬਿਲਕੁਲ, ਜਿੰਨੀਆਂ ਵੀ ਭੁਗਤਣੀਆਂ ਪਈਆਂ ਜੀ ਭੁਗਤੀਆਂ।
ਅੱਛਾ, ਕਿੰਨੀਆਂ ਕੁ ਤਰੀਕਾਂ ਭੁਗਤੀਆਂ?
ਅਸੀਂ ਡੀਜੀਪੀ ਆਫਿਸ ਵੀ ਗਏ ਹਾਂ, ਐਸਐਸਪੀ ਆਫਿਸ ਵੀ ਆਏ ਹਾਂ, ਹਰ ਜਗ੍ਹਾ ਗਏ ਹਾਂ, ਹਰ ਜਗ੍ਹਾ ਪੂਰੀ ਗੱਲ ਦੱਸੀ ਹੈ, ਪਰ ਪੁਲਿਸ ਨੇ ਤੇ ਇੰਜ ਸੋਚਿਆ ਵੀ ਪਤਾ ਨਹੀਂ ਹੋਣਾ ਹੀ ਕੁਛ ਨਹੀਂ। ਹਾਲੇ ਇਸ ਤੋਂ ਬਾਅਦ ਪੁਲਿਸ ਵਾਲਿਆਂ ਦੀ ਵਾਰੀ ਆਏਗੀ। ਹੁਣ ਮੈਨੂੰ ਇਹ ਵੀ ਪਤਾ ਲੱਗਾ, ਮੇਰੇ ਕਲਾਇੰਟ ਦਾ ਫੋਨ ਆਇਆ ਸੀ ਕਿ ਭਾਜੀ ਉਹ ਸਾਰਾ ਟੱਬਰ ਮੇਰੇ ਪੈਰਾਂ 'ਚ ਡਿੱਗੀ ਜਾਂਦਾ, ਕੀ ਕਰਾਂ? ਮੈਂ ਕਿਹਾ ਤੂੰ ਸੋਚ ਲੈ ਕੀ ਕਰਨਾ, ਛੇ ਸਾਲ ਲੱਗ ਗਏ ਤੈਨੂੰ ਲੜਾਈ ਲੜਨ 'ਚ, ਤੇਰਾ ਕਿੰਨੀ ਜ਼ਿੰਦਗੀ, ਕਿੰਨਾ ਪੈਸਾ ਬਰਬਾਦ ਹੋਇਆ, ਹੁਣ ਤੂੰ ਆਪਣਾ ਇਹਨੂੰ ਸਜ਼ਾ ਤੱਕ ਪਹੁੰਚਾ, ਕੀ ਫਰਕ ਪੈਂਦਾ ਸਾਨੂੰ?
ਜੀ।
ਤੇ ਇਹਦਾ ਜੋ ਫੇਟ ਹੋਏਗਾ ਦੇਖੀ ਜਾਏਗੀ, ਜਾਂ ਫਿਰ ਵਿਕ ਜਾ। ਮੈਂ ਤਾਂ ਸ਼ਰੇਆਮ ਕਹਿੰਦਾ ਜਾਂ ਫਿਰ ਵਿਕ ਜਾ, ਕਿਸੇ ਕਿਤੇ ਵਿਕੇਗਾ ਨਾ। ਜਿੱਦਣ ਤੇਰੇ ਤੇ ਭੀੜ ਪਈ ਸੀ, ਤੇਰੀ ਤੇਰੇ ਏਰੀਏ ਦੇ ਪ੍ਰਧਾਨ ਤੇਰੇ ਨਾਲ ਨਹੀਂ ਖਲੋਤੇ, ਉਹ ਚੋਰ ਨਾਲ ਖਲੋਤੇ। ਮੈਂ ਸਾਬਤ ਕਰਤਾ ਅੱਜ, ਮੈਂ ਉਹਨੂੰ ਚੋਰ ਸ਼ਰੇਆਮ ਕਹਿੰਦਾ, ਸੰਚਿਤ ਕੁਮਾਰ ਰਾਮਾ ਬੁੱਕ ਡਿਪੂ ਵਾਲਾ ਚੋਰ ਹੈ, ਕਿਉਂਕਿ ਕੋਰਟ ਨੇ ਆਰਡਰ ਕੀਤੇ ਵੀ ਤੂੰ ਤਿੰਨ ਸੌ ਉਨਾਸੀ ਤੇਰੇ ਖਿਲਾਫ ਪ੍ਰੂਵ ਹੋਈ, ਬਾਕੀਆਂ ਦੇ ਖਿਲਾਫ ਪ੍ਰੀਲਿਮਿਨਰੀ ਐਵੀਡੈਂਸ ਸੀ ਨਾ, ਪ੍ਰਾਈਮਾ ਫਸਾਈ ਕੇਸ ਉਹਦੇ ਬਣ ਗਿਆ। ਹੁਣ ਜਦੋਂ ਅੱਗੇ ਅੱਗੇ ਐਵੀਡੈਂਸ ਆਈ ਜਾਏਗੀ ਸਾਰੇ ਠੁੱਕ ਜਾਣਗੇ, ਕਿੱਥੇ ਭੱਜਣਗੇ?
ਜੀ, ਬਹੁਤ ਮਿਹਰਬਾਨੀ
ਨਾ ਪੁਲਿਸ ਭੱਜ ਸਕਦੀ ਹੈ ਤੇ ਨਾ ਹੀ ਕੋਈ ਹੋਰ। ਜਿਹੜੇ ਵੀ ਬੰਦੇ ਇਸ ਕਾਗਜ਼ ਉੱਤੇ ਪਰੋਏ ਗਏ ਨਾ, ਇਹ ਬਚਦੇ ਨਹੀਂ, ਇਹ ਗੱਲ ਮੇਰੀ ਪੱਕੀ ਜੇ।
ਜੀ, ਬਹੁਤ ਮਿਹਰਬਾਨੀ। ਸੋ ਦੇਖੋ, ਅਸੀਂ ਐਡਵੋਕੇਟ ਸੁਨੀਲ ਮੱਲਨ ਜੀ ਨਾਲ ਗੱਲ ਕੀਤੀ ਹੈ, ਲਗਭਗ ਛੇ ਸਾਲ ਲੜਾਈ ਲੜੀ ਹੈ ਤੇ ਅੱਜ ਉਹਨਾਂ 'ਚ ਇੱਕ ਅਕਿਊਜ਼ ਦੇ ਖਿਲਾਫ ਮਾਮਲਾ ਦਰਜ ਕਰ ਦਿੱਤਾ। ਹੁਣ ਪੂਰਾ ਕੇਸ ਅੱਗੋਂ ਚੱਲੇਗਾ, ਹੁਣ ਅੱਗੋਂ ਪੂਰਾ ਕੇਸ ਚੱਲੇਗਾ, ਕੀ ਹੋਏਗਾ ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, VoiceofPunjab, ਜਲੰਧਰ।